ਦੇ ਤੇ ਬੈਸਟ ਸਟਾਪਰ ਅੱਜ ਦੇ ਦਿਨ ਦੇ।
ਉਹਨੂੰ ਫੜਾ ਦਿਓ, ਫੜਾ ਦਿਓ।
Thank you ਭਾਜੀ ਤੁਹਾਡਾ।
ਬਹੁਤ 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 ਬਹੁਤ।
ਬੈਸਟ ਰੇਡਰ ਤੇ ਬੈਸਟ ਸਟਾਪਰ ਮੋਹਸਨ ਬਲਾਲ ਢਿੱਲੋਂ ਤੇ ਨਾਲ ਲਹਿੰਦੇ ਪੰਜਾਬ ਦਾ ਉਬੈਦੁੱਲਾ ਰਾਜਪੂਤ, ਦੋਨੋਂ ਲਹਿੰਦੇ ਪੰਜਾਬ ਦੇ ਖਿਡਾਰੀ ਹੈ। ਉਬੈਦੁੱਲਾ ਰਾਜਪੂਤ ਤੇ ਬੂਟਾ ਚਾਹਲ ਸਾਡਾ ਵੀਰ। ਪਿਆਰ ਦੇ ਨਾਲ, ਆਪਾਂ ਪਿਆਰ ਦੇ ਨਾਲ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ, $500 ਜਸਵਿੰਦਰ ਸ਼ੋਕਰ ਤੇ ਨਾਲ ਜਸਪਾਲ ਰੇਡ, ਪਰ ਜੋਤ ਰਾਮਗੜ੍ਹ ਸਰਦਾਰਾਂ ਦਾ ਟਰਾਈ ਲਿੰਕ ਦਾ ਸੋਢੀ।
ਧੰਨਵਾਦ ਕਰਦੇ ਹਾਂ ਸ਼ੇਰਾ ਮੰਡੇਰ ਜੀ ਦਾ, ਸੁੱਖੇ ਮੰਡੇਰ ਉਹਨਾਂ ਦਾ, ਸਾਰੇ ਨੌਜਵਾਨਾਂ ਦਾ, ਸਾਰਿਆਂ ਦਾ ਰੋਲ ਹੈ, ਸਹਿਯੋਗ ਹੈ, ਮੇਲਾ ਵੱਡਾ ਹੈ।
ਤੇ ਨਾਲ ਸਾਡੇ ਵੀਰ ਕਹਿੰਦੇ ਜਿੱਥੇ ਥਿਆੜਾ ਸੁਪਰ ਮਾਰਕੀਟ ਦੇ ਬਿੱਲਾ ਥਿਆੜਾ ਤੇ ਨਾਲ ਰਾਣੇ ਥਿਆੜੇ, ਉਹਨਾਂ ਦੀ ਸਾਰੀ ਟੀਮ ਹੈ, ਮਨਪ੍ਰੀਤ ਢੇਸੀ, ਗੁਰਪ੍ਰੀਤ ਢੇਸੀ, ਸ਼ੇਰਾ ਮੰਡੇਰ ਤੇ ਸੁੱਖਾ ਮੰਡੇਰ। ਆ ਮੋਹਸਨ ਬਲਾਲ ਢਿੱਲੋਂ ਪਾਉਂਦਾ ਹੈ ਰੇਡ, ਪਰ ਜੋਤ ਰਾਮਗੜ੍ਹ ਸਰਦਾਰਾਂ ਦਾ ਟਰਾਈ ਲਿੰਕ ਦਾ ਸੋਢੀ ਕੰਗ ਹੈਪੀ ਸੋਤੇ ਉਹਨਾਂ ਦਾ।
ਕਮਾਲ ਕਰਦਾ ਹੋਇਆ ਮੁੰਡਾ। ਬਿੱਲਾ ਥਿਆੜਾ ਜੀ ਦਾ, ਲਾਡਾ ਸੋਤਾ, ਪਿੰਦਾ ਤੂਰ, ਗੁਰਦੇਵ ਜੰਮੂ ਜੀ ਦਾ, ਤੀਰਥ ਸਿੰਘ ਜੀ ਦਿਓਲ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ੇਰਾ ਮੰਡੇਰ ਜੀ ਦਾ, ਸੁੱਖੇ ਮੰਡੇਰ ਉਹਨਾਂ ਦਾ, ਸਾਰੇ ਨੌਜਵਾਨਾਂ ਦਾ, ਸਾਰਿਆਂ ਦਾ ਰੋਲ ਹੈ, ਸਹਿਯੋਗ ਹੈ, ਮੇਲਾ ਵੱਡਾ ਹੈ, ਫਾਈਨਲ ਮੈਚ ਬਹੁਤ ਚੋਟੀ ਦਾ, ਲਗਭਗ ਛੈਣੇ ਵਾਲਾ ਕੀਪ।
ਧਰਮੇ ਉਹਨਾਂ ਦੀ, ਭੋਲੇ ਸੰਧੂ ਉਹਨਾਂ ਦੇ ਵੱਲੋਂ, ਜੋ ਕਿ ਟੋਰਾਂਟੋ ਪੰਜਾਬੀ ਦੇ ਮੇਨ ਸਪਾਂਸਰਾਂ ਦੇ ਤੌਰ ਤੇ ਨਾਮ ਹੈ। ਲਓ ਰਾਜੂ ਭੜੀ ਦੇ ਕੋਟਲੇ ਵਾਲਾ ਅਗਲੀ ਰੇਡ ਪਾ ਰਿਹਾ। ਉਬੈਦੁੱਲਾ ਰਾਜਪੂਤ, ਆਹ ਟੱਕਰ ਵੀ ਸਿਰੇ ਦੀ ਹੈ। ਲੋਕੀ ਕਹਿੰਦੇ ਲਹਿੰਦੇ ਪੰਜਾਬ ਦੇ ਇਸ ਨੌਜਵਾਨ ਨੂੰ ਪਸੰਦ ਕਰਦੇ ਆ। ਆਹ ਵੱਜ ਗਈ ਧੌਣ, ਉਖੜ ਗਏ ਪੈਰ। ਤਾੜੀਆਂ ਫਿਰ ਤੋਂ ਵੱਜਣਗੀਆਂ, ਤਾੜੀਆਂ ਫਿਰ ਤੋਂ ਵੱਜਣਗੀਆਂ। ਉਬੈਦੁੱਲਾ ਰਾਜਪੂਤ ਤੇ ਬੂਟਾ ਚਾਹਲ ਸਾਡਾ ਵੀਰ। ਪਿਆਰ ਦੇ ਨਾਲ, ਆਪਾਂ ਪਿਆਰ ਦੇ ਨਾਲ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ, $500 ਜਸਵਿੰਦਰ ਸ਼ੋਕਰ ਤੇ ਨਾਲ ਜਸਪਾਲ।
ਲੋਕਾਂ ਦੇ ਦਿਲ ਲੁੱਟਣ ਵਾਲੀ ਗੱਲ ਮੈਦਾਨ ਦੇ ਅੰਦਰ ਬਣ ਰਹੀ ਹੈ। ਇਕਬਾਲ ਗਾਲਬ ਜੀ ਦਾ ਵੀ ਧੰਨਵਾਦ ਹੈ। ਲਾਈਵ ਸਪੋਰਟਸ 1313 ਨਾਮ ਵੱਡਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਨੇ ਸਤਿਕਾਰਯੋਗ ਸਾਡੇ ਮਾਨਯੋਗ ਵੀਰਾਂ ਦਾ, ਖਾਸ ਤੌਰ ਤੇ ਭੋਲੇ ਵਾਲੀਏ ਬਿੱਟੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੁਲਵਿੰਦਰ ਬਿਣਕ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਕਲਮ ਦੇ ਧਨੀਆਂ ਦੇ ਤੌਰ ਤੇ ਨਾਮ ਹੈ, ਕਲਮ ਦੇ ਧਨੀ ਕਾਲਮਾਂ ਦੇ ਵਾਰਸਾਂ ਦਾ, ਅਦੀਬਾਂ ਦਾ, ਫਨਕਾਰਾਂ ਦਾ, ਸ਼ਾਇਰਾਂ ਦਾ, ਪੱਤਰਕਾਰਾਂ ਦਾ, ਰੈਫਰੀਆਂ ਦਾ, ਅੰਪਾਇਰਾਂ ਦਾ, ਕੋਚਾਂ ਦਾ, ਕਪਤਾਨਾਂ ਦਾ, ਦਰਸ਼ਕਾਂ ਦਾ, ਮੁੱਖ ਮਹਿਮਾਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ, ਸਾਰਿਆਂ ਦਾ ਸਵਾਗਤ। ਲਓ ਇਧਰਲੇ ਪਾਸੇ ਖੇਡ ਕਬੱਡੀ ਹੋਇਆ ਮੈਦਾਨ ਦੇ ਵਿੱਚ, ਐਨ ਚੜ੍ਹ ਚੜ੍ਹ ਕੇ ਪੈਂਦੀਆਂ ਹੋਈਆਂ ਕਬੱਡੀਆਂ ਆ ਚਿੱਟੀ ਵਾਲੇ ਮੁੰਡੇ ਦੀ ਪਈ ਹੋਈ ਕਬੱਡੀ। ਟੋਰਾਂਟੋ ਪੰਜਾਬੀ ਦੀ ਖੇਡ ਕਲੱਬ ਦਾ ਬੰਨਿਆ ਪਰਬੰਨਿਆ ਕਬੱਡੀ ਖਿਡਾਰੀ ਔਰ ਦੂਸਰੇ ਪਾਸੇ ਉਬੈਦੁੱਲਾ, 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 ਉਬੈਦੁੱਲਾ ਰਾਜਪੂਤ, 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 ਰਾਜਪੂਤ। ਆਹ ਕਬੱਡੀ, ਕਬੱਡੀ ਕਰਾਉਂਦਾ ਹੋਇਆ ਮੁੰਡਾ, ਤਗੜਾ ਜੱਫਾ ਲਾਉਂਦਾ ਹੋਇਆ।
ਸਾਡੀ ਜਿਵੇਂ ਖੇਡਦਾ
ਕਲੀਮੁੱਲਾ ਜੱਟ ਖੇਡਦਾ ਜਿਵੇਂ ਇੰਗਲੈਂਡ ਦੇ ਵਿੱਚ, ਆਹ ਮੁੰਡਾ ਖੇਡਦਾ ਕੈਨੇਡਾ ਦੇ ਖੇਡ ਮੈਦਾਨਾਂ ਦੇ ਅੰਦਰ ਦੇਖਦੇ ਬਤੌਰੇ ਜਾਫੀ।
$500 ਜਸਵਿੰਦਰ ਸ਼ੋਕਰ ਤੇ ਨਾਲ ਜਸਪਾਲ ਗੋਣੀਆਂ ਰੈਕਸਡੇਲ ਫਰਾਂਸ ਵੱਲੋਂ ਦਿੱਤਾ ਜਾ ਰਿਹਾ ਹੈ ਕਿ
ਤੇ ਨਾਲ ਬੌਬੀ ਸਲੇਮਪੁਰੀ ਅਤੇ ਲਾਡੀ ਕੋਤਰੇ ਹੋਣੀ, ਉਹਦੇ ਲਈ ਵੀ ਸੱਦਾ। ਲਓ ਇਧਰਲੇ ਪਾਸੇ ਖੇਡ ਕਬੱਡੀ, ਆ ਹੈ ਬਲਾਲ। ਕਹਿੰਦੇ ਸਾਰੀ ਸਿਕਿਉਰਿਟੀ ਦਾ ਤੀਰਥ ਸਿੰਘ ਜੀ ਦਿਓਲ ਸਾਹਿਬ ਕਹਿੰਦੇ ਧੰਨਵਾਦ ਕਰਦੇ ਹੋ, ਖਾਸ ਤੌਰ ਤੇ ਸਾਰਿਆਂ ਨੇ ਰੋਲ ਵੱਡਾ ਅਦਾ ਕੀਤਾ। ਲਓ ਜਾਦੂਗਰ ਖੇਡ ਕਬੱਡੀ ਦਾ, ਲਹਿੰਦੇ ਪੰਜਾਬ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਆ ਮੈਦਾਨ ਦੇ ਵਿੱਚ ਦੇਖਦੇ ਵੀ ਕਬੱਡੀ ਪਾਉਣ ਦੇ ਵਾਸਤੇ ਵਧਦਾ ਹੋਇਆ ਤੇ ਸੰਨੀ, ਸੰਨੀ, ਸੰਨੀ। ਆ ਹੈ ਕਾਲਾ ਸੰਘਿਆਂ ਵਾਲਾ, ਪਿਛਲੇ ਸਾਲ ਇੰਗਲੈਂਡ, ਇਸ ਸਾਲ। ਲਓ ਜਾਦੂਗਰ ਖੇਡ ਕਬੱਡੀ ਦਾ, ਟੇਕਦਾ ਧਰਤੀ ਮਾਂ ਨੂੰ ਮੱਥਾ। ਆ ਸਜਾਦਾਂ ਪਿੰਡ ਵਾਲਾ, ਕਾਰੀ ਸਰੀ ਦੇ ਕਾਕੇ ਵਰਗਾ ਸਟਾਈਲ ਹੈ, ਅੰਦਾਜ਼ ਹੈ ਟਾਲਾਂ ਦੇ ਲਾਡੀ ਵਰਗਾ, ਆ ਮਸੀਹਾਂ ਦੇ ਕੁਲਜੀਤੇ ਵਰਗਾ। ਪਈ ਹੋਈ ਕਬੱਡੀ ਦੇ ਉੱਪਰ ਕੌਣ ਜੱਫਾ ਲਾਵੇਗਾ? ਆ ਕੱਪੜੇ ਲਾਹ ਕੇ ਵਿੱਚ ਮੈਦਾਨੇ ਸ਼ੂਕਦੇ ਹੀ ਨੇ ਆਉਂਦੇ। ਆ ਚਮਕਦੇ ਪਿੰਡਿਆਂ ਉੱਤੇ ਯਾਰੋ ਮਸਲ ਗੀਤ ਨੇ ਗਾਉਂਦੇ। ਖਿਡਾਰੀ ਖੇਡ ਕਬੱਡੀ ਦੇ ਆ ਪੂਰਾ ਹੁਨਰ ਵਿਖਾਉਂਦੇ ਨੇ ਕਈ ਰੇਡਾਂ। ਸੋ OKC ਦੀ ਖੇਡ ਕਲੱਬ ਦੇ ਨਾਲ ਜੁੜੇ ਹੋਏ। ਲਓ ਇਧਰਲੇ ਪਾਸੇ ਖੇਡ ਕਬੱਡੀ, ਆ ਹੈ ਚਿੱਤਪਾਲ ਸਿੰਘ, ਅਗਲੀ ਰੇਡ ਪਾਉਂਦਾ ਹੋਇਆ ਮੈਦਾਨ ਦੇ ਵਿੱਚ। ਐਨ ਚੜ੍ਹ ਚੜ੍ਹ ਕੇ ਪੈਂਦੀਆਂ ਹੋਈਆਂ ਕਬੱਡੀਆਂ ਆ ਚਿੱਟੀ ਵਾਲੇ ਮੁੰਡੇ ਦੀ ਪਈ ਹੋਈ ਕਬੱਡੀ। ਟੋਰਾਂਟੋ ਪੰਜਾਬੀ ਦੀ ਖੇਡ ਕਲੱਬ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਔਰ ਦੂਸਰੇ ਪਾਸੇ ਅਬੈਦੁੱਲਾ, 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 ਅਬੈਦੁੱਲਾ ਰਾਜਪੂਤ, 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 ਰਾਜਪੂਤ। ਆ ਕਬੱਡੀ ਕਬੱਡੀ ਕਰਾਉਂਦਾ ਹੋਇਆ ਮੁੰਡਾ, ਤਗੜਾ ਜੱਫਾ ਲਾਉਂਦਾ ਹੋਇਆ।
ਇਹ ਸਾਡੀ ਜਿਵੇਂ ਖੇਡਦਾ
ਕਲੀਮੁੱਲਾ ਜੱਟ ਖੇਡਦਾ ਜਿਵੇਂ ਇੰਗਲੈਂਡ ਦੇ ਵਿੱਚ, ਆਹ ਮੁੰਡਾ ਖੇਡਦਾ ਕੈਨੇਡਾ ਦੇ ਖੇਡ ਮੈਦਾਨਾਂ ਦੇ ਅੰਦਰ ਦੇਖਦੇ ਬਤੌਰੇ ਜਾਫੀ।
500 ਡਾਲਰ ਜਸਵਿੰਦਰ ਸ਼ੋਕਰ ਤੇ ਨਾਲ ਜਸਪਾਲ ਗੋਣੀਆ ਰੈਕਸਡੇਲ ਫਰਾਂਸ ਵੱਲੋਂ ਦਿੱਤਾ ਜਾ ਰਿਹਾ ਹੈ ਕਿ ਸਾਡੀ ਡਿੱਟੋ ਕਾਪੀ। ਮਨਪ੍ਰੀਤ ਢੇਸੀ, ਗੁਰਪ੍ਰੀਤ ਢੇਸੀ, ਗੁਰਦੇਵ ਥਿੰਦ ਹੋਰਾਂ ਦੀ, ਤੀਰਥ ਦਿਓਲ ਉਹਨਾਂ ਦੀ ਵੱਡਾ ਟੂਰਨਾਮੈਂਟ ਹੈ। ਆ ਮੋਹਸਨ ਬਿਲਾਲ ਢਿੱਲੋਂ ਲਹਿੰਦੇ ਪੰਜਾਬ ਦਾ ਖਿਡਾਰੀ ਰੇਡ ਪਾਉਣ ਵਾਲੀ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਕਿ ਵਾਘੇ ਦੀ ਸਰਹੱਦੇ ਤੈਨੂੰ ਤੱਤੀ ਵਾ ਨਾ ਲੱਗੇ, ਲੱਗਣ ਫੁੱਲ ਗੁਲਾਬ ਦੇ, ਤੇਰੇ ਦੋਨੋਂ ਪਾਸੇ ਵਸਦੇ ਅੜੀਏ ਪੁੱਤ ਪੰਜਾਬ ਦੇ, ਤੇਰੇ ਦੋਨੋਂ ਪਾਸੇ ਵਸਦੇ ਅੜੀਏ ਪੁੱਤ ਪੰਜਾਬ ਦੇ। ਮੋਹਸਨ ਬਿਲਾਲ ਢਿੱਲੋਂ ਤੇ ਗੋਪੀ ਦੇ ਦਰਮਿਆਨ ਟੱਕਰ ਸਿਰੇ ਦੀ ਹੈ ਕਿ ਟੱਕਰ ਪੈ ਗਈ ਸ਼ੇਰਾਂ ਦੀ। ਲੋਕੀ ਤੱਕਦੇ ਖੇਡ ਮੈਦਾਨ ਦੇ ਲਾਗੇ ਖੜ੍ਹ ਕੇ। ਆਓ।
ਸੈਕੰਡ ਪ੍ਰਾਈਜ਼ ਦੇ ਲਈ ਜਰਨੈਲ ਮੰਡ, ਕਰਨੈਲ ਮੰਡ ਤੇ ਤਰਲੋਚਨ ਮੰਡ ਜੀ ਉਹਨਾਂ ਦਾ ਤੇ RSG ਲਾ ਦੇ ਰਾਜ ਗਰੇਵਾਲ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਕੌਣ? ਬਲਾਲ ਲਹਿੰਦੇ ਪੰਜਾਬ ਦਾ, ਆਹ ਲਹਿੰਦੇ ਪੰਜਾਬ ਪਾਕਿਸਤਾਨ ਦਾ ਦੇਖਦੇ ਵੀ ਕਮਾਲ ਦਾ ਕਬੱਡੀ ਖਿਡਾਰੀ। ਸ਼ੁਕ ਸ਼ੁਕ ਕਰਦੀ ਗੱਡੀ ਜਾਵੇ, ਮਿਟ ਜਾਵੇ ਮਜਬੂਰੀ, ਲਾਹੀਏ ਵਾਲੇ ਨੀਲੇ ਖਾਂ ਦੀ ਹੋ ਜਾਏ ਆਸ਼ਾ ਪੂਰੀ, ਫੇਰ ਉੱਤਰ
ਡਾਲਰ ਦੇ ਮਾਨ ਸਨਮਾਨ ਹੋਣਗੇ, 300 ਡਾਲਰ ਦੇ ਮਾਨ ਸਨਮਾਨ ਹਰ ਇੱਕ ਜੱਫੇ ਤੇ। ਜਿੰਨੇ ਵੀ ਟੋਰਾਂਟੋ ਪੰਜਾਬੀ ਦੀ ਟੀਮ ਜੱਫੇ ਲਾਵੇਗੀ, ਹਰ ਇੱਕ ਜੱਫੇ ਤੇ 300 ਡਾਲਰ।
ਅਲਾਇੰਸ ਟਰੱਕਿੰਗ ਅਮਨ ਤੂਰ ਜੀ, ਹਰ ਇੱਕ ਜੱਫੇ ਦੇ ਵਾਸਤੇ 300 ਡਾਲਰ ਦੇ ਮਾਨ ਸਨਮਾਨ ਹੋਣਗੇ। ਲਓ ਇਧਰਲੇ ਪਾਸੇ ਹਾਕਮ ਵਾਲੀਆ ਐਨ ਕੋਸ਼ਿਸ਼ ਕਰਦਾ ਹੋਇਆ।
ਬਿੱਲਾ ਥਿਆੜਾ ਜੀ, ਥਿਆੜਾ ਸੁਪਰ ਮਾਰਕੀਟ, ਸਟਾਰ ਲੌਜਿਸਟਿਕ ਦੇ ਲਾਡਾ ਸੋਤਾ ਜੀ, ਸ਼ੇਰਾ ਮੰਡੇਰ, ਨਾਲ ਮਨਪ੍ਰੀਤ ਢੇਸੀ, ਗੁਰਪ੍ਰੀਤ ਢੇਸੀ, ਨਾਲ ਸਾਡੇ ਵੀਰ ਸੁੱਖੇ ਦਾ ਵੱਡਾ ਧੰਨਵਾਦ ਸਾਰੇ ਵੀਰਾਂ ਦਾ, ਤੀਰਥ ਦਿਓਲ ਜੀ, ਸਾਰੀ OKC kabaddi club ਦਾ ਵੱਡਾ ਧੰਨਵਾਦ, ਭਾਈ ਗਾਖਲ ਤੇ ਨਾਲ
LA truck ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। LA truck ਦਾ ਬਹੁਤ ਵੱਡਾ ਸਹਿਯੋਗ ਹੈ, ਮੇਨ ਸਪਾਂਸਰ ਸਾਡੇ ਗੋਗੀ ਧਾਰਨੀ ਦੀ।